ਡੰਡਿਆਲਾ ਗੁਰੂ ਦੇ ਗੁਜਰਾਵਾਲੀ ਗਲੀ ਦੇ ਵਿੱਚ ਇੱਕ ਮਕਾਨ ਨੂੰ ਅਚਾਨਕ ਜੜੀ ਆ ਉਹ ਅੱਗ ਲੱਗ ਜਾਂਦੀ ਹੈ ਜਿਸ ਦੇ ਨਾਲ ਹੀ ਉਸ ਦੇ ਘਰ ਦਾ ਸਾਰਾ ਸਮਾਨ ਜਿਹੜਾ ਉਹ ਜਲ ਕੇ ਰਾਖ ਹੋ ਜਾਂਦਾ ਹੈ। ਇਸੇ ਮੌਕੇ ਤੇ ਫਾਇਰ ਬਿਗੇਟ ਦੀਆਂ ਤਿੰਨ ਗੱਡੀਆਂ ਵੱਲੋਂ ਕ੍ਰੀ ਮੁਛਦਦ ਕਰਦੇ ਹੋਏ ਅੱਗ ਤੇ ਪਾਇਆ ਗਿਆ ਕਾਬੂ। ਤੁਹਾਨੂੰ ਦੱਸੇ ਕਿ ਡੰਡਿਆਲਾ ਗੁਰੂ ਦੀ ਗੁਜਰਾਵਾਲੀ ਗਲੀ ਦੇ ਵਿੱਚ ਇੱਕ ਸ਼ੇਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਉਸ ਵਲੇ ਅੱਗ ਲੱਗ ਜਾਂਦੀ ਹੈ ਜਦ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚਦਾ ਹੈ। ਕਰਦੇ ਨਾਲਗਵੰਡੀਆ ਵੱਲੋਂ ਜਦ ਉਸ ਨੂੰ ਫੋਨ ਕਰਕੇ ਇਸ ਦੀ ਇਤਲਾਹ ਦਿੱਤੀ ਜਾਂਦੀ ਹੈ ਕਿ ਉਸ ਦੇ ਘਰ ਦੇ ਵਿੱਚ ਅਚਾਨਕ ਜੜੀ ਉਹ ਅੱਗ ਲੱਗ ਗਈ ਹੈ ਜਦ ਸ਼ੇਰ ਸਿੰਘ ਆਪਣੇ ਘਰ ਦੇ ਬਾਹਰ ਪਹੁੰਚਦਾ ਹੈ ਤਾਂ ਪੂਰਾ ਘਰ ਦੇ ਅੰਦਰ ਧੂਆਂ ਹੀ ਧੂਆਂ ਜਰਾ ਹੋ ਚੁੱਕਿਆ ਹੁੰਦਾ ਹੈ ਔਰ ਵੇਖਦੇ ਹੀ ਵੇਖਦੇ ਘਰ ਦਾ ਸਾਰਾ ਸਮਾਨ ਜਿਹੜਾ ਉਹ ਜਲ ਕੇ ਰਾਖ ਹੋ ਜਾਂਦਾ ਹੈ ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿਹੜਾ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗਟੀਆਂ ਨੇ ਪਹੁੰਚ ਕੇ ਇਸ ਅਗ ਤੇ ਕਰੀ ਮੁਸ਼ਤਕ ਤੋਬਾ ਦੇਰਾਉ ਕਾਬੂ ਪਾ ਲਿਆ ਪਰ ਕਰਦੇ ਸਮਾਨ ਨੂੰ ਨਹੀਂ ਬਚਾ ਪਾਏ ਜਿੱਥੇ ਘਰ ਦਾ ਸਾਰਾ ਸਮਾਨ ਜਲ ਕੇ ਇਸ ਅਗ ਜਨੀ ਦੇ ਵਿੱਚ ਸਵਾਹ ਹੋ ਗਿਆ ਅਤੇ ਗ੍ਰਾਮਤ ਆਏ ਰਹੇ ਕਿ ਕਿਸੇ ਕਿਸਮ ਦਾ ਕੋਈ ਜਾਨੀ ਨੁਕਸਾਨ ਜਰਾਉ ਨਹੀਂ ਹੋਇਆ ਇਹ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਸ਼ੇਰ ਸਿੰਘ ਇੱਕ ਮਿਹਨਤ ਮਜ਼ਦੂਰੀ ਕਰਨ ਵਾਲਾ ਵਿਅਕਤੀ ਹੈ ਇਹ ਮਿਹਨਤ ਮਜ਼ਦੂਰੀ ਕਰਕੇ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ ਦੀ ਮਿਹਨਤ ਕਰਕੇ ਇਸਨੇ ਆਪਣੇ ਘਰ ਦਾ ਇੱਕ ਇੱਕ ਸਮਾਨ ਜਰਾਓ ਬਣਾਇਆ ਸੀ ਪਰ ਇਸ ਅਗਜਨੀ ਦੇ ਕਾਰਨ ਜਿਹੜਾ ਸਾਰਾ ਹੀ ਘਰ ਦਾ ਸਮਾਨ ਜਰਾਓ ਜਲ ਕੇ ਰਾਖ ਹੋ ਗਿਆ ਹੈ ਸ਼ੇਰ ਸਿੰਘ ਤੁਹਾਨੂੰ ਦੱਸਦੀ ਹੈ ਕਿ ਸਲਾਈ ਦੀ ਮਸ਼ੀਨਾਂ ਰਿਪੇਅਰ ਕਰਦਾ ਹੈ ਜਿਸ ਦੇ ਨਾਲ ਉਸ ਦੇ ਘਰ ਦਾ ਗੁਜ਼ਾਰਾ ਹੁੰਦਾ ਹੈ ਪਰ ਇਸ ਅਗਜਨੀ ਦੇ ਵਿੱਚ ਉਸ ਦੇ ਘਰ ਦਾ ਸਾਰਾ ਸਮਾਨ ਜਰਾਓ ਜਲ ਕੇ ਖਾਕ ਹੋ ਗਿਆ ਹੈ ਸਹੀ ਮੋਹੱਲਾ ਨਿਵਾਸੀਆਂ ਵੱਲੋਂ ਅੰਦਿਆਲਾ ਗੁਰੂ ਤੋਂ विधायक ਅਤੇ ਪੰਜਾਬ ਸਰਕਾਰ ਦੇ ਕੈਬਨਟ ਮੰਤਰੀ ਭਜਨ ਸਿੰਘ ਈਟੀਓ ਦੇ ਅੱਗੇ ਫਰਿਆਦ ਕੀਤੀ ਹੈ ਕਿ ਕੇਰ ਸਿੰਘ ਦੇ ਘਰ ਦਾ ਇਸ ਅਗਜਨੀ ਦੇ ਵਿੱਚ ਜੋ ਨੁਕਸਾਨ ਹੋਇਆ ਹੈ ਸਰਕਾਰ ਵੱਲੋਂ ਉਸ ਦਾ ਜਿਹੜਾ ਮੁਆਵਜ਼ਾ ਹੈ ਉਹ ਉਸ ਨੂੰ ਦਿੱਤਾ ਜਾਵੇ ਅਤੇ ਉਹ ਮਿਹਨਤ ਮਜ਼ਦੂਰੀ ਕਰਨ ਵਾਲਾ ਵਿਅਕਤੀ ਹੈ ਇਸ ਸਮੇ ਉਸ ਦਾ ਪਰਿਵਾਰ ਜਿਹੜਾ ਹੈ ਉਹ ਸੜਕ ਤੇ ਆ ਚੁੱਕਾ ਹੈ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਅਤੇ ਅੱਗ ਦੇ ਲੱਗਣ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਜਾਂਚ ਦੇ ਵਿੱਚ ਪਾਇਆ ਗਿਆ ਕਿ ਬਿਜਲੀ ਦਾ ਸ਼ਾਰਟ ਸਰਕਟ ਹੋਣ ਦੇ ਕਾਰਨ ਜਰੀਏ ਉਹ ਅੱਗ ਲੱਗੀ ਹੈ। ਅੱਗ ਇੰਨੀ ਭਿਆਨਕ ਸੀ ਕਿ ਵੇਖਦੇ ਹੀ ਵੇਖਦੇ ਘਰ ਦਾ ਸਾਰਾ ਸਮਾਨ ਜਿਹੜਾ ਉਹ ਜਲ ਕੇ ਰਾਖ ਹੋ ਜਾਂਦਾ ਹੈ। ਡਿਆਲਾ ਗੁਰੂ ਦੇ ਐਸ ਐਚਓ ਅਤਿਆਰ ਸਿੰਘ ਨੇ ਕਿਹਾ ਕਿ ਸ਼ੋਰ ਸਰਕਟ ਹੋਣ ਦੇ ਕਾਰਨ ਜਿਹੜਾ ਇਸ ਗਰੀਬ ਵਿਅਕਤੀ ਦੇ ਘਰ ਦਾ ਘਰ ਨੂੰ ਜਿਹੜੀ ਅੱਗ ਲੱਗੇ ਜਿਸ ਦੇ ਵਿੱਚ ਉਸ ਦੇ ਘਰ ਦਾ ਸਾਰਾ ਸਮਾਨ ਜਿਹੜਾ ਉਹ ਜਲ ਚੁਕਿਆ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਨੁਕਸਾਨ ਦੀ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ ਕਿ ਕਿੰਨੇ ਦਾ ਨੁਕਸਾਨ ਜਿਹੜਾ ਉਹ ਹੋਇਆ ਹੈ ਜੇ ਪਾਸੇ ਮੋਹੱਲਾ ਨਿਵਾਸੀਆਂ ਅਤੇ ਸ਼ੇਰ ਸਿੰਘ ਵੱਲੋਂ ਪੰਜਾਬ ਸਰਕਾਰ ਦੇ ਅੱਗੇ ਵੀ ਗੁਹਾਰ ਲਗਾਈ ਗਈ ਹੈ ਕਿ ਉਸ ਦੇ ਹੋਏ ਘਰ ਦੇ ਨੁਕਸਾਨ ਦਾ ਜਿਹੜਾ ਮੁਆਵਜ਼ਾ ਜਿਹੜਾ ਉਹ ਪੰਜਾਬ ਸਰਕਾਰ ਜਲਦ ਤੋਂ ਜਲਦ ਦੇਵੇ ਅਤੇ ਉਸ ਦੀ ਮਦਦ ਜਿਹੜੀ ਹੋ ਸਕੇ ਜੰਡਿਆਲਾ ਗੁਰੂ ਤੋਂ ਪ੍ਰਦੀਪ ਜੈਨ ਪੰਜਾਬ ਹਰ ਟਾਈਮਸ ਅੰਮ੍ਰਿਤਸਰ ਆ ਦੇਖੋ ਜੀ ਇੱਥੇ ਪੁੱਜਿਆ ਅਸੀਂ ਜੰਡਿਆਲਾ ਸ਼ਹਿਰ ਦੇ ਵਿੱਚ ਛੋਟੇ ਬਾਜ਼ਾਰ ਨੇ ਪੁਰਾਣਾ ਸ਼ਹਿਰ ਆਏ ਇਹ ਇਥੇ ਸ਼ੇਰ ਸਿੰਘ ਦਾ ਘਰ ਆ ਜੀ ਅਸੀਂ ਘਰ ਦੇ ਅੰਦਰ ਵੀ ਸਰਚ ਕੀਤੀ ਆ ਪਰਿਵਾਰਕ ਮੈਂਬਰ ਨਾਲ ਨੇ ਮੋਤਵਰ ਨਾਲ ਨੇ ਔਰ ਕਮੇਟੀ ਦੇ ਵੀ ਨਮਾਇਦੇ ਨਾਲ ਨੇ ਤਿੰਨ ਫਾਇਰ ਬ੍ਰਿਗੇਡਾਂ ਮਗਾਈਆਂ ਜੀ ਇਲੈਕਟ੍ਰਿਕ ਸ਼ਾਰਟ ਦੇ ਨਾਲ ਘਰ ਦੇ ਵਿੱਚ ਅੱਗ ਲੱਗੀ ਸੀ ਜਿਸ ਦੇ ਨਾਲ ਘਰ ਦਾ ਕੋਈ ਸਮਾਨ ਸੜ ਕੇ ਨਸ਼ਟ ਹੋਇਆ ਵਾ ਜਾਨੀ ਬਿਲਕੁਲ ਜਾਨੀ ਜਿਹੜਾ ਬਚਾਵ ਆ ਜੀ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਹੁਣ ਵੀ ਉਹ ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਜੀ ਜਿੰਨੇ ਵੀ ਸਾਡੇ ਪ੍ਰਸ਼ਾਸਨ ਦੇ ਇਹ ਬੰਦੇ ਨੇ ਜੀ ਆਪਣੇ ਨਗਰ ਕੌਂਸਲ ਤੇ ਲੱਗੇ ਹੋਏ ਨੇ ਤੇ ਠੀਕ ਆ ਫਿਲਹਾਲ ਸਿਚੁਏਸ਼ਨ ਠੀਕ ਆ ਤੇ ਇਹ ਸਾਬਨ ਜਿਹੜੀ ਆ ਇਲੈਕਟ੍ਰਿਕ ਫਲੋਟ ਨਾਲ ਲੱਗੀ ਆ ਮਫਾਮ ਕਿੰਨਾ ਕੁ ਲੱਗਦਾ ਹੈ ਦੱਸੋ ਉਹ ਦੇਖੋ ਜੀ ਅਲੇ ਸਰਚ ਕਰਦੇ ਆ ਲੈ ਨਾ ਧੂਆਂ ਵਗੈਰਾ ਨਿਕਲ ਰਿਹਾ ਵਾ ਜਾ ਕੇ ਸਰਚ ਕਰਦੇ ਆ ਦੇਖਦੇ ਆ ਸਾਰਾ ਕੁਝ ਜਾਨੀ ਨੁਕਸਾਨ ਤੋਂ ਬਚਾ ਜੀ ਮਾਲੀ ਨੁਕਸਾਨ ਹੋਇਆ ਵਾ ਉਹ ਦੇਖ ਲੈਨੇ ਆ ਟਿੰਗ ਜੀ ਮੈਂ ਟਿੰਗ ਜੀ ਕੀ ਗੱਲ ਕੀ ਹੋਈ ਆ ਜਦੋਂ ਮੈਂ ਜੀ ਮੈਂ ਇਹਨਾਂ ਦਾ ਗਵਾਂਡੀਆਂ ਚਾਰ ਪੰਜ ਘਰ ਦੂਰ ਆ ਜੀ ਜਦੋਂ ਪਤਾ ਲੱਗਾ ਉਸੇ ਵੇਲੇ ਆਪਾਂ ਮਾਨਯੋਗ ਡੀਐਸਪੀ ਸਾਹਿਬਾ ਰਵਿੰਦਰ ਸਿੰਘ ਜੀ ਨੂੰ ਫੋਨ ਕੀਤਾ ਐਸਐਸਓ ਸਾਹਿਬ ਨੂੰ ਕੀਤਾ ਫਾਇਰ ਬ੍ਰਿਗੇਡ ਨੂੰ ਕੀਤਾ ਭਾਈ ਨੂੰ ਕੀਤਾ ਵਿਧਨ 10 ਮਿੰਟ ਆ ਗਏ ਔਰ ਜਿਹੜੀ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਛੋਟੀ ਗੱਡੀ ਨਾਲ ਕਾਬੂ ਨੂੰ ਪਾਇਆ ਗਿਆ ਉਸ ਤੋਂ ਬਾਅਦ ਵੱਡੀ ਫਾਇਰ ਬ੍ਰਿਗੇਡ ਮਂਗਾਈ ਗਈ ਉਹਦੇ ਕਰਕੇ ਅਸੀਂ ਅੰਦਰ ਸਾਰਿਆਂ ਨੇ ਭਜ ਨਾਟ ਕਰਕੇ ਅਜੇ ਵੀ ਅੱਗ ਜਿਹੜੀ ਆ ਥੋੜੀ ਥੋੜੀ ਮੱਧੋ ਮੱਧਮ ਜਿਹੜੀ ਉਹ ਚੱਲ ਰਹੀ ਆ ਨੁਕਸਾਨ ਕਿੰਨਾ ਹੋ ਗਿਆ ਨੁਕਸਾਨ ਜੇ ਸਾਹਿਬਾ ਮੈਂ ਜੀ ਉਦੋਂ ਦਾ ਹੀ ਅੰਦਰ ਹੀ ਆ ਮੈਂ ਜੋ ਆਪਣੇ ਹਾਲਾਤ ਨਾਲ ਵੇਖਿਆ ਜੀ ਜੋ ਇਹਨਾਂ ਦਾ ਬੈੱਡ ਆ ਜੋ ਇਹਨਾਂ ਦੀ ਅਲਮਾਰੀ ਆ ਜੋ ਇਹਨਾਂ ਦੇ ਕੀਮਤੀ ਕਾਗਜ਼ ਆ ਤੇ ਜੋ ਮੇਰੇ ਮੁਤਾਬਕ ਆ ਜੋ ਮੈਂ ਅੰਦਰ ਵੇਖਿਆ ਕਿਉਂਕਿ ਮੈਂ ਅੰਦਰ ਤੱਕ ਮੈਂ ਗਿਆ ਮੈਂ ਅਲਮਾਰੀ ਦੇ ਵਿੱਚ ਜਿੰਨੇ ਵੀ ਡਾਕੂਮੈਂਟ ਆ ਜਿਵੇਂ ਮੈਂ ਤੁਹਾਨੂੰ ਲੱਗ ਹੀ ਰਿਹਾ ਹੋਊਗਾ ਕਿ ਮੈਂ ਅੰਦਰ ਗਿਆ ਮੈਂ ਖਿੱਚਿਆ ਪਰ ਉਹਦੇ ਵਿੱਚ ਜਿਹੜਾ ਲਗਭਗ ਸਾਰਾ ਕੁਝ ਸੜ ਗਿਆ ਜਿਹੜਾ ਸਵਾ ਚੁੱਕਿਆ ਜੀ ਕੋਈ ਜਾਨੀ ਨੁਕਸਾਨ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਜੀ ਜੋ ਗਲੀ ਗਵਾਂਢ ਆ ਸਾਰਿਆਂ ਨੇ ਆਪਣਾ ਜੋ ਭਾਜ ਨਾਟਕ ਕੀਤੀ ਆ ਮਹਿਕਮੇ ਵੱਲੋਂ ਵੀ ਚਲੋ ਪੰਜਾਬ ਪੁਲਿਸ ਵੱਲੋਂ ਵੀ ਫਾਇਰ ਬ੍ਰਿਗੇਡ ਵੱਲੋਂ ਵੀ ਚਲੋ ਅੱਗ ਲੱਗ ਗਈ ਹੈ ਕਿਉਂਕਿ ਉਹਦੇ ਪਿੱਛੇ ਜਿਹੜਾ ਵਾ ਹਵਾ ਦਾ ਜੇ ਕੋਈ ਉਹ ਹੈ ਨਹੀਂ ਸੀ ਕਿ ਜਿੱਤੋਂ ਕ੍ਰਾਸ ਹਵਾ ਹੋ ਸਕਦੀ ਉਹਦੇ ਕਰਕੇ ਜਿੰਨਾ ਵੀ ਉਹ ਅੱਗ ਦਾ ਜਿੰਨਾ ਦਬਾ ਜ ਉਹ ਸਾਰਾ ਇੱਕ ਪਾਸੇ ਹੀ ਉਹਦੇ ਕਰਕੇ ਕਾਫੀ ਮਤਲਬ ਨੁਕਸਾਨ ਇਹਨਾਂ ਦਾ ਹੋਇਆ ਜੀ ਮੰਗ ਪਰਿਵਾਰ ਵਾਲੇ ਦੱਸਣਗੇ ਜੀ ਜੋ ਵੀ ਪਰਿਵਾਰ ਦੀ ਮੰਗ ਹੋਊਗੀ ਪਰ ਜੋ ਮੈਂ ਮੇਰੇ ਦੇਖਣ ਮੁਤਾਬਕ ਅੰਦਰ ਉਦੋਂ ਦਾ ਮੈਂ ਆਪਣਾ ਜਿੰਨਾ ਕਿ ਮੇਰੇ ਸਾਡੇ ਪੈਰ ਕੰਮ ਕਰਦੇ ਜੀ ਮੈਂ ਆਪਣੀ ਭਜ ਨਾਟ ਕੀਤੀ ਆ ਉਦੇ ਮੁਤਾਬਕ ਇਹਨਾਂ ਦਾ ਨੁਕਸਾਨ ਜਿਹੜਾ ਅੰਦਰ ਕਾਫੀ ਹੋ ਚੁੱਕਾ ਹੈ ਮੇਰਾ ਨਾਂ ਜੀ ਮਣੀ ਆ ਜੀ ਬਲੇ ਕੀ ਗੱਲ ਕੀ ਹੋਈ ਕਿ ਅੱਗ ਲੱਗਦਾ ਕੀ ਕਰਦਾ ਹੈ ਅੱਗ ਲੱਗਰ ਦਾ ਕਾਰਨ ਜੀ ਸਹੀ ਤੌਰ ਤੇ ਤੇ ਸਮਝ ਨਹੀਂ ਆਇਆ ਕਿ ਇਹ ਉਸ ਵੇਲੇ ਗੁਰਦੁਆਰਾ ਬਾਬਾ ਬੰਦਾਲ ਸਾਹਿਬ ਸੀ ਕੇ ਮੱਥਾ ਟੇਕਣ ਗਏ ਤੇ ਅਸੀਂ ਵੀ ਗੁਰਦੁਆਰਾ ਬਾਬਾ ਬੰਦਾਲ ਸਾਹਿਬ ਸੀ ਕੁਦਰਤੀ ਬੈਠੇ ਉੱਥੇ ਬੈਠੇ ਆ ਇਹਨਾਂ ਨੂੰ ਫੋਨ ਆਇਆ ਇਹਨਾਂ ਦੇ ਭਰਾ ਦਾ ਵੱਡੇ ਦਾ ਵੀ ਘਰ ਦੇ ਵਿੱਚ ਚੰਗਿਆੜੇ ਵਗੈਰਾ ਲੱਗੇ ਆ ਤੇ ਸ਼ਾਰਟ ਹੋ ਰਹੀ ਆ ਤੇ ਜਦੋਂ ਅਸੀਂ ਭੱਜੇ ਆਏ ਤੇ ਰਾਹ ਚੋਂਦਿਆਂ ਮੈਂ ਇਹਨੂੰ ਪੁੱਛਿਆ ਵੀ ਕੀ ਗੱਲ ਕਿੰਨਾ ਮੈਂ ਸਾਰੀਆਂ ਚੀਜ਼ਾਂ ਬੰਦ ਤੇ ਜੇਥੋ ਡਾਊਟ ਜਾਂਦਾ ਵੀ ਐਲਈਡੀ ਦਾ ਸ਼ਾਰਟ ਹੀ ਸ਼ਾਰਟ ਹੋ ਗਿਆ ਵਾ ਤੇ ਉਹਦੇ ਨਾਲ ਜੋ ਅੰਦਰ ਉਹਨਾਂ ਦਾ ਕੀਮਤੀ ਸਮਾਨ ਸੀ ਬੈੱਡ ਸੋਫੇ ਮਤਲਬ ਕਿ ਕੋਈ ਵੀ ਚੀਜ਼ ਨਹੀਂ ਬਚੀ ਉਹਨਾਂ ਦਾ ਪੈਸਾ ਤੇ ਲਾ ਸਭ ਕੁਝ ਮਿੱਟੀ ਹੋ ਗਿਆ ਹਰ ਇੱਕ ਚੀਜ਼ ਮਿੱਟੀ ਹੋ ਗਈ ਆ ਕਿੰਨੇ ਘੰਟੇ ਦੇ ਵਿੱਚ ਕਿੰਨੀ ਦਾ ਨੁਕਸਾਨ ਹੋ ਗਿਆ ਮਨ ਮੰਨ ਕੇ ਚੱਲ ਗਏ ਵੀ ਅਸੀਂ ਉੱਥੋਂ ਜਦੋਂ ਤੁਰੇ ਆ ਫੋਨ ਗਿਆ ਵਾ ਤੇ ਇਹ ਵੀ ਕਰੋ ਜਿਉ ਤੁਰੇ ਆ ਕੋਈ ਅੱਧੇ ਘੰਟੇ ਦੇ ਵਿੱਚ ਵਿੱਚ ਮਿਨੀਮਮ ਸਭ ਨੁਕਸਾਨ ਹੋ ਗਿਆ ਤੇ ਫਿਰ ਗੱਡੀਆਂ ਕੁੱਝ ਕੁ ਤਰ੍ਹਾਂ ਮੋਕ ਫਾਇਰ ਵਗੈਰ ਗੱਡੀ ਨੂੰ ਜੀ ਖੁਦ ਮੈਂ ਆਪ ਹੀ ਲੈਣ ਗਿਆ ਸੀ ਚਲੋ ਆਡੇ ਐਕਸ਼ਨ ਸਾਹਿਬ ਆ ਬਲਵਿੰਦਰ ਜੀ ਨਾਲੇ ਕਾਫੀ ਸਾਥ ਦਿੱਤਾ ਵਾ ਤੇ ਮੈਂ ਪਹਿਲਾਂ ਪਹੁੰਚਿਆ ਸੀ ਉਹ ਉਸ ਸਮੇ ਮੈਂ ਸ਼ਾਇਦ ਆਪਣੇ ਕਿਤੇ ਫੀਲਡਰ ਵਿੱਚ ਹੋਣਗੇ ਤੇ ਛੋਟੀ ਗੱਡੀ ਲਿਆਂਦੀ ਸੀ ਚਲੋ ਇਹ ਥੋੜੀ ਦਿੱਕਤ ਆਈ ਵੀ ਛੋਟੀ ਗੱਡੀ ਨਾ ਥੋੜੀ ਮਤਲਬ ਕਿ ਪ੍ਰੋਬਲਮ ਦਿੱਤੀ ਆ ਫਿਰ ਵੱਡੀ ਗੱਡੀ ਨੇ ਆ ਕੇ ਕਵਰ ਕੀਤਾ ਵਾ ਸਾਲਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੀ ਉਹ ਸਾਰੇ ਆਪ ਘਰ ਤੋਂ ਬਾਹਰ ਸੀ ਉਸ ਮੈਂ ਤੇ ਅਸੀਂ ਸਭ ਤੋਂ ਪਹਿਲਾਂ ਆ ਕੇ ਮੈਂ ਉਹਨਾਂ ਦੇ ਨਾਲ ਸਿਲੰਡਰ ਕਢਾਏ ਆ ਤੇ ਕਿਉਂਕਿ ਸਿਲੰਡਰ ਕੱਢਣ ਦਾ ਕਾਰਨ ਇਹ ਹੋਏ ਵੀ ਲਾਗੇ ਬੰਨੇ ਕੋਈ ਨੁਕਸਾਨ ਨ ਤੇ ਇਹ ਆ ਵੀ ਸਮਾਨ ਦਾ ਉਹਨਾਂ ਦਾ ਟੋਟਲੀ ਵੇਖੋ ਮਿਹਨਤੀ ਬੰਦਾ ਵਾ ਸਲਾਈ ਮਸ਼ੀਨ ਦੀ ਦੁਕਾਨ ਆ ਹੈ ਤੇ ਕੁਛ ਵੀ ਨਹੀਂ ਉਹਨਾਂ ਕੋ ਵਿਚਾਰਿਆ ਕੋ ਕੀ ਮੰਗ ਕਰ ਲਈ ਮੰਗ ਇਹੋ ਕਰਦੇ ਪ੍ਰਸ਼ਾਸਨ ਕੋ ਜੀ ਜੋ ਉਹਨਾਂ ਦਾ ਬੰਦਾ ਇੱਕ ਮੁਆਵਜ਼ਾ ਹੁੰਦਾ ਵਾ ਜਿਹਨੂੰ ਆਪਾਂ ਲੋੜ ਵੇਲੇ ਕਹਿ ਦਿੰਦੇ ਆ ਵੀ ਸਰਕਾਰ ਵੱਲੋਂ ਇੱਕ ਮਦਦ ਦਿੱਤੀ ਜਾਂਦੀ ਆ ਜੋ ਵੀ ਬੰਦੇ ਆ ਸਾਡੇ ਸਰਕਾਰ ਯੋਗ ਮੰਤਰੀ ਭਜਨ ਸਿੰਘ ਹੀਟਿਓ ਨੂੰ ਮੈਂ ਬੇਨਤੀ ਕਰਦਾ ਵਾਂ ਤੁਹਾਡੇ ਕੈਮਰੇ ਦੇ ਟੀਵੀ ਦੇ ਮਾਰੀ ਮਰਾਈ ਵੀ ਆ ਕੇ ਇਹਨਾਂ ਦਾ ਹਾਲਚਲ ਪੁੱਛਿਆ ਜਾਵੇ ਪਰਿਵਾਰ ਦਾ ਕਿਉਂਕਿ ਸਾਡੇ ਚਾਚੀ ਜੀ ਜਿਹੜੇ ਆ ਉਹ ਚਲੋ ਇਹ ਦੱਸ ਨਹੀਂ ਸਕਦੇ ਕਿ ਕੈਂਸਰ ਦੀ ਬਹੁਤ ਵੱਡੀ ਸਟੇਟ ਤੋਂ ਆ ਗੁਜਰਦੇ ਤੇ ਉਹਨਾਂ ਦਾ ਮਰਬਲ ਕੀ ਇੱਕ ਦਿਲ ਵੀ ਇੱਡਾ ਨਹੀਂ ਹੈਗਾ ਵੀ ਉਹ ਇੰਨਾ ਵੱਡਾ ਦੁੱਖ ਚੱਲ ਸਕਣਾ ਸਾਣਾ ਚੇਤ ਸਿੰਘ ਜੀ ਤੁਹਾਡਾ ਕਾਰਜ ਹੈ ਆਪਾਂ ਹਾਂ ਜੀ ਹਾਂ ਜੀ ਸਰ ਕੀ ਕਰਵਈ ਕੀ ਕੀ ਕਰ ਲੋ ਜੀ ਅਸੀਂ ਕਹਾਂ 7:30 ਵਜੇ ਬਾਬੇਦਾਰ ਮੱਥਾ ਟੇਕਣਾ ਤੇ ਮਗਰਾ ਭਾਈ ਨੇ ਫੋਨ ਕੀਤਾ ਮੈਨੂੰ ਕਿ ਅੱਗ ਲੱਗੀ ਹੈ ਥੇੜਾੜੀ ਚੱਲਣ ਦੀ ਸੀ ਤੇ ਕਹਿੰਦੇ ਵੀ ਝਮੱਕੇ ਵੱਜੇ ਲੈੜ ਦੇ ਘੜੀ ਵਧੀ ਲੈੜ ਕੇ ਤੇ ਉਹਦੇ ਨਾਲ ਫਰਕ ਹੋ ਗਿਆ ਕੰਮ ਕਿੰਨਾ ਨੁਕਸਾਨ ਹੋ ਗਿਆ ਨਿਖਾਨ ਵਾਵਾ ਹੋ ਗਿਆ ਕਿੰਨਾ ਲਗਭਗ ਕਿੰਨਾ ਕੀ ਕੁਛ ਸੜਿਆ ਕਰਦਾ ਬੈਠੇ ਹੈ ਸੋਫੇ ਹੈ ਤੇ ਸਾਮਾਨ ਹੈ ਫਹਮ ਦੋ ਜੀ ਗੱਡੀਆਂ ਕਿੰਨੇ ਵਜੇ ਪਹੁੰਚੀਆਂ ਕੋਸ਼ਿਸ਼ ਕਰਦੇ ਇਹ ਮੈਨੂੰ ਪਤਾ ਨਹੀਂ ਕਿੰਨੇ ਵਜੇ ਆਏ ਜੀ ਜੀ ਆਪ ਲੱਭ ਕੇ ਪਤਾ ਲਗਾਓ ਇਹ ਕਾਰਨ ਜੀ ਇਹ ਦੱਸਿਆ ਜਾ ਰਿਹਾ ਜੀ ਆਪਣਾ ਕਿ ਇੱਥੇ ਛੋਟ ਕੋਈ ਆਪਣਾ ਟੀਵੀ ਵਗੈਰਾ ਜਿਹੜਾ ਚੱਲਦੀ ਰਹੀ ਸੀ ਜੀ ਪਰਿਵਾਰ ਗੋਡਰਾ ਸਾਹਿਬ ਗਿਆ ਸੀ ਉਸ ਤੋਂ ਬਾਅਦ ਉਹ ਇਲੈਕਟ੍ਰਿਕ ਸ਼ੋਰਟ ਦੇ ਕਾਰਨ ਇਹ ਜਿਹੜੀ ਅੱਗ ਜੀ ਲੱਗੀ ਹੈ ਸਰ ਗੱਡੀਆਂ ਗੱਡੀਆਂ ਕਿੰਨੀਆਂ ਆਈਆਂ ਤੇ ਕਿੰਨੇ ਆ ਗੱਡੀਆਂ ਲੱਗੀਆਂ ਪਾੜੀਆਂ ਤੇ ਕਿੰਨੇ ਵਜਾ ਆਏ ਗੋਗਲ ਜੀ ਦੋ ਗੱਡੀਆਂ ਆਈਆਂ ਤੇ ਤੀਜੀ ਗੱਡੀ ਵੀ ਸਾਡੀ ਆ ਰਹੀ ਹੈ ਜੀ ਤੇ ਉਸ ਤੋਂ ਲਾਵੇ ਜੀ ਜਿਉਂ ਹੀ ਸਾਨੂੰ ਇਹ ਮੈਸੇਜ ਆਇਆ ਵਾ ਕਿ ਇੱਥੇ ਇਸ ਲੱਕੇ ਅੱਗ ਲੱਗ ਗਈ ਆ ਤੇ ਤ्यों ਤ्यों ਹੀ ਅਸੀਂ ਜਿਹੜੀਆਂ ਗੱਡੀਆਂ ਉਸ ਵੇ ਇੱਥੇ ਪਹੁੰਚੇਗੀ ਤੇ ਉਹ ਰੱਗ ਤੇ ਕੱਪ ਪਾ ਲੈ ਗਿਆ ਹਾਂ ਬਿਲਕੁਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸਰ ਹੋਰ ਜਾਨੀ ਨੁਕਸਾਨ ਕੋਈ ਨਹੀਂ ਆ ਜੀ ਅਸ਼ਾਸ਼ਨ ਪੂਰੇ ਮੌਕੇ ਤੇ ਕੌਣ ਤੇ ਹਾਂਜੀ ਇਹ ਪ੍ਰਸ਼ਾਸਨ taraf ਮੌਕੇ ਤੇ ਆਇਆ ਹੈ ਪੁਲਿਸ ਡਿਪਾਰਟਮੈਂਟ ਨਗਰ ਕੌਂਸਲ ਅਧਿਕਾਰੀ ਹੋਰ ਜੀ ਮਤਲਬ ਜੋ ਸ਼ਾਇਦ ਹੀ ਸੋਸ਼ਲ ਮਤਲਬ ਆਪਣੇ ਉਹ ਵੀ ਇੱਥੇ ਆਏ ਨੇ 바ਗੀ ਮਤਲਬ ਜਿਹੜਾ ਅੱਗ ਤੋਂ ਕਿਸ ਤਰੀਕੇ ਵੀ ਕਾਬੂ ਪਾਇਆ ਜਾ ਸਕੇ ਪਰਿਵਾਰ ਨੂੰ ਕੀ ਕਿਸਮ ਦੇ ਹੋਰ ਹੋਣ ਵਾਲੇ ਨੁਕਸਾਨ ਤੋਂ ਬਚਾਇਆ ਜਾ ਸਕੇ ਨੁਕਸਾਨ ਕਿੰਨਾ ਹੋ ਗਿਆ ਤੁਹਾਡਾ ਸਾਂਜੀ ਹੁੰਦੀ ਅੱਧਰ ਕਾਫੀ ਧੂਆਂ ਹੁੰਦੇ ਕਾਰਨ ਕੁਝ ਪਤਾ ਨਹੀਂ ਲੱਗ ਰਿਹਾ ਜਦੋਂ ਸਾਰਾ ਇਸ ਚੀਜ਼ ਨੂੰ ਸਾਡੇ ਫਾਇਰ ਅਫੇਅਰ ਅਧਿਕਾਰੀ ਇਹਨੂੰ ਫਾਈਨਲ ਕਰ ਲੈਣਗੇ ਸਾਬ ਸਭ ਹੋ ਜਾਏਗਾ ਉਸ ਤੋਂ ਹੀ ਮਤਲਬ ਸਪਸ਼ਟ ਹੋਗਾ ਕਿੰਨਾ ਕੁ ਨੁਕਸਾਨ ਹੋਇਆ